ਮਿੰਟੂ ਜੀ, ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ। ਖਬਰ ਮਾਲੀ ਸਾਹਿਬ ਬਾਰੇ ਹੀ ਹੈ। ਉਹ ਕਹਿ ਰਹੇ ਨੇ ਕਿ ਭਾਈ ਮੇਰੇ ਨਾਲ ਬਦਸਲੂਕੀ ਹੋ ਰਹੀ ਜੇਲ੍ਹ ਦੇ ਵਿੱਚ। ਹਾਲਾਂਕਿ ਜੇਲ੍ਹ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਹੋ ਰਹੀਆਂ ਨੇ, ਪਰ ਉਹਨਾਂ ਦੇ ਨਾਲ ਕੀ ਹੋਇਆ ਜੀ?
ਦੇਖੋ, ਅਸੀਂ ਪਟਿਆਲਾ ਜੇਲ੍ਹ ਜਿਹੜਾ ਕੰਟਰੋਲ ਰੂਮ ਆ, ਉਹਨਾਂ ਦੇ ਨੰਬਰ ਤੇ ਕਾਲ ਕੀਤੀ ਸੀ, ਉਹਨਾਂ ਨੇ ਨੰਬਰ ਨਹੀਂ ਚੁੱਕਿਆ।
ਜੀ।
ਤੇ ਜੇ ਚੁੱਕ ਲੈਂਦੇ ਫਿਰ ਸੁਪਰਡੈਂਟ ਸਾਹਿਬ ਦਾ ਨੰਬਰ ਲਿਆ ਜਾਂਦਾ, ਉਹਨਾਂ ਨਾਲ ਗੱਲ ਕੀਤੀ ਜਾਂਦੀ ਕਿ ਜਿਹੜੇ ਇਲਜ਼ਾਮਾਤ ਲੱਗ ਰਹੇ ਨੇ ਕੀ ਇਹਨਾਂ ਦੇ ਵਿੱਚ ਸੱਚਾਈ ਆ।
ਹੂੰ ਜੀ
ਕਿਉਂਕਿ ਹੁਣ ਜਿਹੜੇ Malwinder Singh Mali ਦੇ ਭਰਾ, ਉਹਨਾਂ ਦੇ ਬਿਹਾਫ ਤੇ ਇਹ ਗੱਲ ਨਿਕਲੀ ਆ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ, ਦੋ ਤਿੰਨ ਘੰਟਿਆਂ ਦੀ ਖੱਜਲ ਖੁਆਰੀ ਹੋਈ, ਉਸ ਤੋਂ ਬਾਅਦ ਮੁਲਾਕਾਤ ਕਰਵਾਈ ਗਈ ਆ।
ਜੀ ਹਾਂਜੀ ਬਿਲਕੁਲ।
ਮੁਲਾਕਾਤ ਦਾ ਇੱਕ ਪ੍ਰੋਸੀਜਰ ਆ ਤੇ ਉਹ ਮੁਲਾਕਾਤ ਜਿਹੜੀ ਆ ਸਕੇ ਸੰਬੰਧੀਆਂ ਦੀ ਹੋ ਜਾਂਦੀ ਆ, ਉਹਦੇ 'ਚ ਤੇ ਕੋਈ ਅੜਿੱਕਾ ਨਹੀਂ ਹੋਣਾ ਚਾਹੀਦਾ।
ਹੂੰ
ਹੁਣ ਇਹ ਤੇ ਹੈ ਨਹੀਂ ਕਿ Malwinder Singh Mali ਤੋਂ ਆਰ ਡੀ ਐਕਸ ਦਾ ਕੋਈ ਟਰੱਕ ਫੜਿਆ ਗਿਆ ਕਿ ਬਈ ਮੁਲਾਕਾਤ ਕੋਈ ਕਰ ਨਹੀਂ ਸਕਦਾ, ਪਤਾ ਨਹੀਂ ਕੱਲ੍ਹ ਨੂੰ ਕੋਈ ਵਿਉਂ ਤੇ ਆਪਦੀ ਹੋਰ ਲਾ ਦੇਣ, ਐਸਾ ਤੇ ਕੁਝ ਵੀ ਨਹੀਂ ਹੈ।
ਜੀ ਹਾਂ ਬਿਲਕੁਲ। ਹੂੰ ਜੀ।
ਜੇ ਜੇਲ੍ਹ ਚੋਂ ਇੰਟਰਵਿਊ ਹੋ ਸਕਦੀ ਹੈ, ਹਵਾਲਾਤ ਚੋਂ ਇੰਟਰਵਿਊ ਹੋ ਸਕਦੀ ਹੈ, ਤੇ ਮੁਲਾਕਾਤ ਵੀ ਉਹਦੇ ਖੂਨ ਦੇ ਰਿਸ਼ਤੇ ਦੀ ਕੀਤੀ ਜਾ ਸਕਦੀ ਹੈ।
ਮੁਲਾਕਾਤ ਵੀ ਹੋ ਸਕਦੀ ਜੀ।
ਦੂਜੀ ਗੱਲ ਇਹ ਕਹੀ ਜਾ ਰਹੀ ਹੈ ਕਿ ਅੱਖਾਂ ਦਾ ਕੋਈ ਨੁਕਸ ਆ Malwinder Singh Mali ਨੂੰ, ਉਹਦੇ ਕੁਝ ਮਤਲਬ ਕਿ ਆਪਰੇਸ਼ਨ ਜ਼ਰੂਰੀ ਆ, ਉਹਦੀਆਂ ਕੁਝ ਰਿਪੋਰਟਾਂ ਜਿਹੜੀਆਂ ਉਹ ਪੁਲਿਸ ਕੋਲ ਪਹੁੰਚੀਆਂ, ਪ੍ਰਸ਼ਾਸਨ ਕੋਲ ਪਹੁੰਚੀਆਂ, ਉਹ ਦੇ ਨਹੀਂ ਰਿਹਾ।
ਹੂੰ ਜੀ। ਜੀ।
ਉਲਟਾ ਇਹ ਗੱਲ ਜਚਾਈ ਜਾ ਰਹੀ ਆ ਕਿ ਇੱਥੇ ਗੜਬੜੀ ਹੋ ਸਕਦੀ ਹੈ ਜੀ ਵਗੈਰਾ ਵਗੈਰਾ, ਕਿ ਇਹ ਜਿਹੜੀ ਜੇਲ੍ਹ ਆ ਮਾਲੀ ਨੂੰ ਇੱਥੋਂ ਬਦਲ ਕੇ ਕਿਸੇ ਹੋਰ ਜੇਲ੍ਹ 'ਚ ਘਲਾ ਦਿੱਤਾ ਜਾਵੇ।
ਜੀ।
ਯਾਨੀ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਉਹ ਨਿਕਲ ਕੇ ਆ ਰਹੀਆਂ। ਸਭ ਗੱਲ ਇਹ ਆ ਕਿ ਦੇਖੋ, ਇਹ ਇੱਕ ਨਵਾਂ ਬਦਲਾਅ ਦੇਖਿਆ ਮੈਂ।
ਹੂੰ
ਆਮ ਤੌਰ ਤੇ ਕੇਸ ਅਕਾਲੀਆਂ ਨੇ ਵੀ ਬਥੇਰਿਆਂ ਤੇ ਪਾਏ ਆ, ਕਾਂਗਰਸੀਆਂ ਨੇ ਵੀ ਪਾਏ ਹੋਣਗੇ, ਠੀਕ ਹੈ ਨਾ ਜੀ।
ਜੀ।
ਉਹ ਉਹ ਸੱਚਾਈ ਆ, ਉਹ ਸੱਚਾਈ ਆ, ਚੱਲਦਾ ਹੈ।
ਸਾਰੀਆਂ ਸਰਕਾਰਾਂ ਦੇ ਵਿੱਚ ਚੱਲਦਾ ਰਹਿੰਦਾ ਜੀ। ਜੀ।
ਇਹ ਪਹਿਲੀ ਵਾਰੀ ਹੋਇਆ ਕਿ ਇਹਨਾਂ ਦੀ ਕਸਟਡੀ ਚੋਂ ਕਿਸੇ ਬੰਦੇ ਨੇ ਦੋਸ਼ ਲਾਇਆ ਕਿ ਮੈਨੂੰ ਨੰਗਿਆਂ ਕਰਕੇ ਲਾਈਵ ਕੀਤਾ ਗਿਆ। ਹੁਣ ਵਿਖਾਇਆ ਕਿਹਨੂੰ ਗਿਆ ਪਤਾ ਨਹੀਂ ਬਈ, ਕਿਹੜੇ ਮੰਤਰੀ ਸੰਤਰੀ ਨੂੰ।
ਹੂੰ ਨਵੀਆਂ ਨਵੀਆਂ ਗੱਲਾਂ ਜੀ।
ਭਾਨਾ ਸਿੱਧੂ ਨੇ ਕੀ ਕਿਹਾ ਸੀ? ਇਸੇ ਤਰ੍ਹਾਂ ਇੱਕ ਦੋ ਹੋਰ ਮਾਮਲੇ ਨੇ ਇਦਾਂ ਦੇ।
ਹੂੰ ਜੀ ਜੀ।
ਮਤਲਬ ਕਿ ਇਹ ਵੀ ਇੱਕ ਬਦਲਾਅ ਦਾ ਨਿਆਰਾ ਰੰਗ ਆ ਕਿ ਕੁੱਟਮਾਰ ਸਭ ਕੁਝ ਪਹਿਲਾਂ ਚੱਲਦਾ ਹੁੰਦਾ ਸੀਗਾ ਕਿ ਲਾਈਵ ਵੀ ਕਰਾਉਣ ਲੱਗ ਪਏ ਨੇ।
ਹੂੰ ਲਾਈਵ ਵੀ ਕਰਾਉਣ ਲੱਗ ਪਏ।
ਏ ਬੀ ਸੀ ਬੰਦਾ ਹੋਇਆ ਪਿਆ ਯਾਰ, ਸ਼ਰਮ ਕਰੋ ਕੋਈ।
ਬਿਲਕੁਲ ਜੀ।
ਅੱਛਾ, ਦੂਜੀ ਗੱਲ ਦੂਜੀ ਗੱਲ ਇਹ ਆ ਕਿ ਆਮ ਤੌਰ ਤੇ ਸਿਆਸਤ ਜਿਹੜੀ ਹੁੰਦੀ ਆ ਉਹਦਾ ਵੈਰ ਇੱਥੋਂ ਤੱਕ ਹੁੰਦਾ ਕਿ ਬੰਦੇ ਤੇ ਕੇਸ ਪਾਇਆ, ਮੁਕੱਦਮਾ ਪਾਇਆ, ਚਲੋ ਉਹਨੂੰ ਜੇਲ੍ਹ 'ਚ ਭੇਜ ਦਿੱਤਾ।
ਜੇਲ੍ਹ 'ਚ ਭੇਜਤਾ ਜੀ।
ਪਰ ਅੱਜ ਦੀ ਰਾਜਨੀਤੀ ਦਾ ਇੱਕ ਹੋਰ ਮੈਂ ਕਹੂੰਗਾ ਕਿ ਬੜਾ ਡਾਢਾ ਰੰਗ ਵੇਖਣ ਨੂੰ ਮਿਲਦਾ ਕਿ ਜੇਲ੍ਹ 'ਚ ਵੀ ਬੰਦੇ ਦਾ ਖਹਿੜਾ ਨਹੀਂ ਛੱਡਦੇ, ਉੱਥੇ ਵੀ ਤੰਗ।
ਹੂੰ ਉੱਥੇ ਵੀ ਤੰਗ।
ਬਲਤੇਜ ਪੰਨੂ ਹੋਰਾਂ ਤੇ ਜਦੋਂ ਕੇਸ ਪਿਆ, ਉਹਨਾਂ ਦਾ ਵੀ ਇਹੋ ਦੋਸ਼ ਸੀਗਾ ਉਦੋਂ ਅਕਾਲੀ ਪ੍ਰਸ਼ਾਸਨ ਵੇਲੇ ਕਿ ਜੀ ਜੇਲ੍ਹ ਦੇ ਵਿੱਚ ਵੀ ਬਹੁਤ ਤੰਗ ਕੀਤਾ ਗਿਆ, ਮੈਂਟਲੀ ਟੌਰਚਰ ਕਹਿ ਸਕਦੇ ਹਾਂ ਜਾਂ ਬਈ।
ਜੀ। ਹੂੰ ਜੀ।
ਤਾਂ ਹੁਣ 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 ਉਹਨਾਂ ਦੇ ਸ਼ਹਿਰ 'ਚ ਕੀ ਹੋ ਰਿਹਾ?
ਇੱਕ ਤਰ੍ਹਾਂ ਦੀ ਰੰਜਿਸ਼ ਜੀ ਜਿਵੇਂ ਕੋਈ ਕੱਢੀ ਜਾਣੀ ਹੈ। ਹੂੰ।
ਬਲਤੇਜ ਪੰਨੂ ਵੀ ਤੇ ਉੱਥੇ ਰਹਿੰਦੇ ਆ ਨਾ।
ਜੀ।
ਹੁਣ ਉਹਨਾਂ ਦੇ ਸਰਕਾਰ ਦੇ ਦੌਰ ਦੇ ਵਿੱਚ ਉਹਨਾਂ ਦੇ ਸ਼ਹਿਰ 'ਚ ਵੀ ਇਸ ਤਰ੍ਹਾਂ ਦਾ ਦੋਸ਼ ਜਿਹੜਾ ਸੁਣਾਈ ਦੇ ਰਿਹਾ।
ਹੂੰ।
ਤੇ ਮਾਲਵਿੰਦਰ ਮਾਲੀ ਤੇ ਆਲੋਚਕ ਰਹੇ ਨੇ, ਭਗਵੰਤ ਮਾਨ ਦੇ ਵੀ, ਬਲਤੇਜ ਪੰਨੂ ਹੋਰਾਂ ਦੇ ਵੀ।
ਜੀ ਜੀ ਜੀ। ਹੂੰ।
ਪਰ ਆਲੋਚਕ ਹੋਣਾ, ਚਲੋ ਮੁਕੱਦਮਾ ਵੀ ਪੈ ਗਿਆ, ਜੋ ਹੋਣਾ ਹੁਣ ਤੇ ਕੋਰਟ ਨੇ ਕਰਨਾ, ਠੀਕ ਹੈ ਨਾ ਜੀ, ਤੁਸੀਂ ਮੁਕੱਦਮਾ ਪਾ ਲਿਆ, ਪਰ ਕਿਸੇ ਬੰਦੇ ਨੂੰ ਕੋਈ ਅੱਖ ਦੀ ਪ੍ਰੋਬਲਮ ਹੈ ਹਜ਼ੂਰ, ਬਹੁਤ ਔਖਾ ਹੁੰਦਾ ਬੰਦਾ, ਕਿਉਂਕਿ ਜੇਲ੍ਹ ਦੇ ਵਿੱਚ ਨਿਯਮਾਂ ਦਾ ਹਵਾਲਾ ਦੇ ਕੇ ਕਿਤੇ ਵੀ ਤੁਹਾਨੂੰ ਫਸਾ ਦਿੱਤਾ ਜਾ ਸਕਦਾ ਹੈ।
ਕੋਰਟ ਨੇ ਕਰਨਾ ਜੀ। ਹੂੰ, ਬਿਲਕੁਲ ਜੀ। ਹੂੰ।
ਫਰਜ਼ ਕਰੋ ਤੁਸੀਂ ਡੇਲੀ ਚੂਰਨ ਖਾਂਦੇ ਹੋ, ਸਵੇਰੇ ਪੇਟ ਤੁਹਾਡਾ ਸਾਫ਼ ਨਹੀਂ ਹੁੰਦਾ ਉਹਦੇ ਤੋਂ ਬਗੈਰ, ਤੇ ਅਗਲੇ ਨੇ ਉਹ ਰੋਕ ਲਿਆ, ਕੀ ਕਰੋਗੇ?
ਜੀ। ਹੂੰ। ਬਿਲਕੁਲ।
ਹੋਈ ਜਾ ਉੱਥੇ ਕੱਢੀ ਜਾਓ ਸਲਿੱਪ।
ਜੀ।
ਮਤਲਬ ਕਿ ਨਿਯਮ ਉੱਥੇ ਜਦੋਂ ਇਹਨਾਂ ਨੇ ਕਿਸੇ ਨੂੰ ਤੰਗ ਕਰਨਾ ਹੋਵੇ ਨਾ, ਨਿਯਮ ਇੰਨਾ ਕੁ ਸਾਥ ਦੇ ਦਿੰਦੇ ਨੇ ਕਿ ਬੰਦੇ ਦੀਆਂ ਚੀਕਾਂ ਪੈ ਜਾਂਦੀਆਂ।
ਹੂੰ।
ਬਹੁਤ ਕੁਝ ਅੰਦਰ ਵੀ ਹੁੰਦਾ, ਅੰਦਰ ਵੀ ਬਤੇਰਾ ਬਤੇਰਾ ਕੁਝ ਚੱਲਦਾ ਹੈ।
ਜੀ।
ਸੋ ਗੱਲ ਇਹ ਆ ਕਿ ਇਹ ਚੀਜ਼ਾਂ ਹੁਣ ਵੇਖਣੀਆਂ ਚਾਹੀਦੀਆਂ ਇਹਨਾਂ ਨੂੰ ਕਿ ਚਲੋ ਤੁਸੀਂ ਮੁਕੱਦਮਾ ਪਾਇਆ, ਉਹ ਉਸ ਝੂਠ ਸੱਚ ਦਾ ਹੁਣ ਨਿਸਤਾਰਾ ਹੋਏਗਾ, ਉਹ ਲੋਕ ਵੀ ਤੁਹਾਨੂੰ ਦੱਸ ਰਹੇ ਕਿ ਤੁਸੀਂ ਕਿੰਨਾ ਕੁ ਚੰਗਾ ਕੀਤਾ।
ਜੀ।
ਪਰ ਗੱਲ ਇਹ ਆ ਕਿ ਜੇਲ੍ਹ ਦੇ ਵਿੱਚ ਕਿਸੇ ਬੰਦੇ ਨੂੰ ਜਿਹੜਾ ਇਲਾਜ ਮਿਲਣਾ ਹੈ ਉਹ ਬਿਨਾਂ ਦੇਰੀ ਤੇ ਮਿਲਣਾ ਚਾਹੀਦਾ ਯਾਰ।
ਬਿਲਕੁਲ। ਹੂੰ ਹੂੰ ਖਾਸ ਕਰਕੇ ਅੱਖਾਂ ਵਰਗੀਆਂ ਜਿਹੜੀਆਂ ਨਾਜ਼ੁਕ ਚੀਜ਼ਾਂ ਨੇ ਜੀ।
ਇਹ ਤੇ ਇਹ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਨੁੱਖੀ ਅਧਿਕਾਰਾਂ ਦੀ ਮੰਗ ਹੈ ਨਾ, ਕੈਦੀ ਦੇ ਵੀ ਤੇ ਮਨੁੱਖੀ ਅਧਿਕਾਰ ਹੈ ਨਾ ਸਾਹਿਬ।
ਮੰਗ ਹੈ, ਬਿਲਕੁਲ ਜੀ। ਅਧਿਕਾਰ ਹੈ ਜੀ, ਸਿਹਤ ਤੇ ਸਰੀਰ ਤਾਂ ਸਭ ਦਾ ਹੀ ਹੈ, ਫਿਰ ਉਹ ਸਭ ਤੋਂ ਜ਼ਰੂਰੀ ਹੈ।
ਬਿਲਕੁਲ, ਕਿਉਂਕਿ ਅਸੀਂ ਹੁਣ ਦੇਖਦੇ, ਇੱਕ ਦਿਨ ਅੱਗੇ ਮੈਨੂੰ ਕੋਈ ਸੱਜਣ ਮਿਲੇ ਸਨ, ਉਹ ਜੇਲ੍ਹ 'ਚ ਵੀ ਆਏ ਆ ਬੀਤੇ ਦਿਨੀ, ਉਹ ਉਹ ਵੀ ਮਤਲਬ ਕਿ ਕਹਿ ਕੇ ਗਏ ਉਚੇਚਾ, ਉਹ ਕਹਿੰਦੇ ਯਾਰ ਜੇਲ੍ਹਾਂ ਦੇ ਹਸਪਤਾਲਾਂ ਦੀ ਬੁਰੀ ਹਾਲਤ ਆ, ਵੀਰ ਬਣ ਕੇ ਆਵਾਜ਼ ਚੁੱਕੋ।
ਹੂੰ। ਹੂੰ।
ਖੁਦ ਕੱਟ ਕੇ ਆਏ ਬੰਦੇ ਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਕਿ ਯਾਰ ਕਿਸੇ ਦਾ ਸਿਰ ਪੀੜ ਹੁੰਦਾ, ਕਿਸੇ ਦੀ ਬਾਂਹ ਪੀੜ ਹੁੰਦੀ, ਗੋਲੀ ਇੱਕੋ ਹੀ ਫੜਾਈ ਜਾਂਦੇ ਨੇ।
ਜੀ। ਹੂੰ।
ਮੈਂ ਕਿਹਾ ਜੀ ਪੰਦਰਾਂ ਸੋਲਾਂ ਸਾਲ ਪਹਿਲਾਂ ਤੇ ਅਸੀਂ ਅੱਖੀਂ ਡਿੱਠਾ ਸੀ, ਇਹ ਸਾਰਾ ਕੁਝ ਬਦਲਿਆ ਨਹੀਂ?
ਬਹੁਤ ਮਾੜੇ ਹਾਲ ਹੈ।
ਕਹਿੰਦੇ ਕੱਖ ਵੀ ਨਹੀਂ ਬਦਲਿਆ, ਹੱਦ ਹੋ ਗਈ ਹੈ।
ਅਪਡੇਸ਼ਨ ਉੱਧਰ ਵੀ ਨਹੀਂ ਹੋਈ ਹੈ ਨਾ, ਇਕੱਲੇ ਕੈਮਰੇ ਕੁਮਰੇ ਲਾਉਣ ਵਾਲੀ ਬਸ ਗੱਲ ਕਰ ਰਹੇ ਆ ਵੀ ਹੁਣ ਅਸੀਂ ਕੈਮਰੇ ਲਾ ਦਾਂਗੇ, ਜੈਮਰ ਲਾ ਦਾਂਗੇ, ਪਰ ਉੱਥੇ ਵੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ।
ਜੋ ਨਹੀਂ ਉਹ ਸੁਖਮ ਸਾਹਿਬ, ਚਲੋ ਉਹ ਪ੍ਰਬੰਧ ਨੇ, ਸਰਕਾਰ ਨੇ ਆਪਣੇ ਪ੍ਰਬੰਧ ਆਪਦੇ ਢੰਗ ਨਾਲ ਕਰਨੇ ਆ, ਆਪਾਂ ਉਹਦੇ 'ਚ ਇੰਟਰਵੀਨ ਨਹੀਂ ਕਰ ਸਕਦੇ, ਆਪਾਂ ਉਹਨਾਂ ਨੂੰ ਰੋਕਦੇ ਨੇ।
ਹੂੰ। ਜੀ, ਪਰ ਉਹ ਇਹ ਵੀ ਜ਼ਰੂਰੀ ਚੀਜ਼ਾਂ ਨੇ, ਅਗਲੇ ਦੀ ਸਿਹਤ ਵੀ ਤਾਂ ਜ਼ਰੂਰੀ ਹੈ।
ਹਾਂ ਬਿਲਕੁਲ, ਆ ਇਹ ਗੱਲਾਂ ਵੀ ਹਾਂ, ਕੈਦੀ ਦੀ ਡਾਈਟ ਹੈ ਜਿਹੜੀ ਜਾਂ ਕੈਦੀ ਦੀ ਦਵਾਈ ਹੈ ਜਿਹੜੀ, ਭਈ ਉਹਦਾ ਖਿਆਲ ਕਿੰਨੇ ਰੱਖਣਾ?
ਬਿਲਕੁਲ। ਜੀ। ਹੂੰ ਹੂੰ ਹੂੰ।
ਤੇ ਤੁਸੀਂ ਤੇ ਉਲਟਾ ਜੇ ਕੋਈ ਸਿਆਸੀ ਕੈਦੀ ਤੁਹਾਡੇ ਡਿੱਕੇ ਆ ਗਿਆ, ਜੋ ਉਹਦੀ ਕਹਿ ਲਓ ਕਿ ਖੜੇ ਪੈਰੀ ਜ਼ਰੂਰਤ ਹੈ, ਤੁਸੀਂ ਉਹਦੇ ਤੋਂ ਵੀ ਉਹਨੂੰ ਤੰਗ ਕਰ ਰਹੇ ਹੋ।
ਹੂੰ ਹੂੰ। ਜੀ।
ਮਾੜੀ ਗੱਲ ਹੈ, ਜਾਂਚ ਪੜਤਾਲ ਹੋਣੀ ਚਾਹੀਦੀ, ਇਹਨਾਂ ਦੇ ਉੱਚ ਅਧਿਕਾਰੀਆਂ ਨੂੰ ਨੋਟਿਸ ਲੈਣਾ ਚਾਹੀਦਾ, ਦੇਖਣ ਕੀ ਸਮੱਸਿਆ, ਜੇ ਕੋਈ ਨਹੀਂ ਤਾਂ ਸਪਸ਼ਟੀਕਰਨ ਦੇਣ ਕਿ ਨਹੀਂ ਭਾਈ ਜੇਲ੍ਹ ਦੇ ਵਿੱਚ ਅਜਿਹਾ ਕੁਝ ਨਹੀਂ ਹੈ, ਇਲਾਜ ਵਗੈਰਾ ਜਿਹਦੀ ਦਰਕਾਰ ਹੈ, ਜ਼ਰੂਰਤ ਹੈ, ਅਸੀਂ ਮੁਹੱਈਆ ਕਰਵਾ ਰਹੇ ਹਾਂ, ਇਹਦੇ 'ਚ ਕੀ ਹੈ?
ਬਿਲਕੁਲ। ਹੂੰ। ਮੁਹੱਈਆ ਕਰਾਓ ਜੀ। ਜੀ ਬਿਲਕੁਲ ਬਿਲਕੁਲ। ਮਿੰਟੂ ਜੀ, ਇੱਧਰ ਜੀਵੀ ਜੀ ਕਹਿ ਰਹੇ ਨੇ ਕਿ ਸੁਖਪਾਲ ਖਹਿਰਾ ਦੇ ਸੈੱਲ ਦੇ ਵਿੱਚ ਵੀ ਇਹਨਾਂ ਨੇ ਕੈਮਰਾ ਲਾਇਆ ਸੀ।
ਹਾਂ ਜੀ ਹਾਂ, ਲਓ ਸੱਚ ਮੈਂ ਉਹ ਇੱਕ ਦੋ ਮਾਮਲਿਆਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਇੱਕ ਵੱਡਾ ਮਾਮਲਾ ਛੱਡ ਗਿਆ।
ਹੂੰ।
ਇਹ ਬਹੁਤ ਵੱਡੀ ਇੱਕ ਮਿਸਾਲ ਹੈ, ਕਿਉਂਕਿ ਦੇਖੋ ਕੈਦੀ ਦੀ ਵੀ ਤਾਂ ਪ੍ਰਾਈਵੇਸੀ ਹੈ ਨਾ, ਤੁਸੀਂ ਤਾਂ ਉਹਦੇ ਟਾਇਲਟ 'ਚ ਵੀ ਲਾ ਦਿਓਗੇ ਫਿਰ।
ਜੀ। ਬਿਲਕੁਲ। ਹੂੰ।
ਜੇ ਨਿਯਮਾਂ ਦੀ ਗੱਲ ਕਰੋਗੇ, ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵੀ ਡਿਬਰੂਗੜ੍ਹ ਇਹੀ ਰੌਲਾ ਪਿਆ ਸੀਗਾ ਨਾ।
ਜੀ।
ਉਹ ਕਹਿੰਦੇ ਸੀਗੇ ਜੀ, ਇਹ ਕਹਿੰਦੇ ਸੀਗੇ ਕਿ ਇਹਨਾਂ ਤੋਂ ਸਮਾਨ ਫੜਿਆ ਗਿਆ, ਉਹ ਕਹਿੰਦੇ ਜੀ ਕਿ ਸਾਡੇ ਇੱਥੇ ਸਪਾਈ ਕੈਮਰੇ ਲਾਏ ਗਏ ਨੇ।
ਹੂੰ ਹੂੰ
ਤਾਂ ਮਤਲਬ ਕਿ ਇਹ ਵੀ ਇੱਕ ਬੜੀ ਵੱਡੀ ਕਹਾਣੀ ਬਣੀ ਪਈ ਆ ਨਾ।
ਇੱਕ ਪਾਸੇ ਕੈਮਰੇ ਲੱਗੇ, ਇੱਕ ਪਾਸੇ ਸਮਾਨ ਫੜਿਆ ਗਿਆ, ਫਿਰ ਉਹ
ਨਹੀਂ ਨਹੀਂ, ਤੁਸੀਂ ਦੇਖੋ, ਜਦੋਂ ਕਿਸੇ ਨੂੰ ਬੰਦੇ ਨੂੰ ਤੁਸੀਂ ਅੱਡ ਸੈੱਲ ਦੇ ਵਿੱਚ ਬੰਦ ਕਰ ਦਿੱਤਾ, ਬਾਹਰ ਤੁਹਾਡੀ ਸਿਕਿਉਰਿਟੀ ਆ, ਹੁਣ ਉਹਦੇ ਕੋਲ ਕਿਹੜਾ ਸੱਬਲ ਆ ਕਿ ਪੁੱਟ ਕੇ ਉਹ ਨਿਕਲ ਜਾਊਗਾ?
ਜੀ। ਹੂੰ ਨਿਕਲ ਜਾਊਗਾ ਜੀ।
ਤੇ ਅੰਦਰ ਕੈਮਰੇ ਲਾਉਣ ਦਾ ਤਾਂ ਕੋਈ ਤੁਕ ਹੀ ਨਹੀਂ ਬਣਦਾ।
ਹੂੰ ਹੂੰ ਹੂੰ
ਹੱਦ ਹੋ ਗਈ, ਇਹ ਪਤਾ ਨਹੀਂ ਇਹ ਕਿਹਨੂੰ ਚਸਕਾ ਪਿਆ ਵੀ ਕੈਦੀ ਦੀ ਪ੍ਰਾਈਵੇਸੀ ਵੇਖਣ ਦਾ ਵੀ। ਹੈਰਾਨ ਮੈਂ ਤੇ ਹੋਣ ਡਿਆ ਇਹਨਾਂ ਦੀਆਂ ਗੱਲਾਂ ਤੋਂ।
ਸਹੀ ਗੱਲ ਹੈ ਮਿੰਟੂ ਜੀ, ਨਵੇਂ ਨਵੇਂ ਮਸਲੇ ਸਾਹਮਣੇ ਆ ਰਹੇ। ਤੇ ਜਸਪਾਲ ਰਾਏ ਜੀ ਕਹਿ ਰਹੇ ਕਿ ਮਾਲੀ ਸਾਹਿਬ ਵਾਲਾ ਮਸਲਾ ਜਿਹੜਾ ਇੰਨਾ ਜਲਦੀ ਇਹ ਖਹਿੜਾ ਨਹੀਂ ਛੁੱਟਣਾ ਇਹਦੇ ਵਿੱਚ। ਖੰਗੂੜਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਜਸਵੀਰ ਸਿੰਘ ਕਹਿ ਰਹੇ ਨੇ ਕਿ ਉਪ ਮੁੱਖ ਮੰਤਰੀ ਦੇ ਅਹੁਦੇ ਲਈ ਹਰਪਾਲ ਚੀਮਾ ਤੇ ਅਮਨ ਅਰੋੜਾ ਦਾ ਨਾਮ ਵੀ ਆ ਰਿਹਾ। ਵੇਖੋ ਜੀ ਹੁਣ ਕੀ।
ਨਹੀਂ ਨਾ, ਮੈਂ ਤੇ ਤੁਹਾਨੂੰ ਦੱਸਿਆ ਕਈਆਂ ਨੂੰ ਵਧਾਈਆਂ ਮਿਲ ਗਈਆਂ, ਕਈ ਤੇ ਵੱਡੀ ਕੁਰਸੀ ਵਾਸਤੇ ਵੀ ਤਿਆਰ ਹੋ ਗਏ।
ਹੂੰ ਲੱਡੂ ਲੁੱਡੂ ਜਿਵੇਂ ਤੁਸੀਂ ਕਿਹਾ ਕਿ ਕਈਆਂ ਨੇ ਤਾਂ ਆਰਡਰ ਕਰਤੇ ਸੀ ਭਾਈ।
ਮੈਂ ਦੱਸਿਆ ਜੀ ਕਿ ਹਾਂਜੀ ਹਾਂਜੀ, ਕਈਆਂ ਦੇ ਲੱਡੂ ਬਾਹਰ ਹੀ ਨਹੀਂ ਹੁੰਦੇ, ਲੱਡੂ ਅੰਦਰ ਹੀ ਵੀ ਹੁੰਦੇ ਆ।
ਹੂੰ
ਉਹ ਕਹਿੰਦਾ ਨਾ, ਲੱਡੂ ਖੁਸ਼ੀਆਂ ਦੇ ਮਨ ਵਿੱਚ ਫੁੱਟਦੇ ਤੇ ਪੱਬ ਮੱਲੋ ਮੱਲੀ ਨੱਚਣੇ ਨੂੰ ਉੱਠਦੇ, ਜਾਂਦੀ ਖੁਸ਼ੀ ਨਾ ਸੰਭਾਲੀ ਹੈਂ, ਧੂੜਾਂ ਪੱਟਦਾ ਫਿਰ ਫੱਟਦਾ ਫਿਰੇ ਤੇ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ।
ਜੀ। ਹੂੰ ਧੂੜਾਂ ਪੱਟਦਾ ਫਿਰ।
ਸਭ ਲੱਡੂ ਅੰਦਰ ਵੀ ਫੁੱਟਦੇ ਆ ਨਾ।
ਹੂੰ
ਇੱਥੇ ਇੱਥੇ ਸਿੱਧਾ ਹਿਸਾਬ ਆ ਪੰਜਾਬੀ ਰਾਜਨੀਤੀ ਦਾ ਕਿ ਬਈ ਸ਼ਰੀਕ ਮਰੇ ਵਿਹੜਾ ਮੋਕਲਾ ਹੋਵੇ, ਕਿ ਇਹ ਕਦੋਂ ਦਫਾ।
ਹੂੰ
ਅੱਛਾ, ਆਮ ਆਦਮੀ ਪਾਰਟੀ ਚ ਕੌਣ ਆਏ ਜ਼ਿਆਦਾ, ਤੁਹਾਨੂੰ ਪਤਾ ਇਸ ਚੀਜ਼ ਦਾ?
ਹੂੰ
ਕਦੇ ਤੁਸੀਂ ਨਾ ਮੋਟੇ ਤੌਰ ਤੇ ਜਾਂ ਬਰੀਕ ਤੌਰ ਤੇ ਵੀ ਲਾ ਲਿਓ ਛਾਨਣਾ, ਉਹ ਬੰਦੇ ਆਏ ਜਿਨ੍ਹਾਂ ਨੂੰ ਪਤਾ ਸੀ ਸਾਡੀ ਕਤਾਰ ਦੇ ਅੱਗੇ ਚਾਹੇ ਉਹ ਕਾਂਗਰਸ ਆ ਚਾਹੇ ਅਕਾਲੀ ਆ, ਕਿ ਉਹ ਏਡੇ ਏਡੇ ਵੱਡੇ ਬੈਠੇ ਆ, ਘਾਗ ਬੈਠੇ ਆ ਕਿ ਸਾਡੀ ਵਾਰੀ ਆਉਣੀ ਨਹੀਂ।
ਜੀ। ਹੂੰ ਹੂੰ ਜੀ ਜੀ ਜੀ।
ਫਿਰ ਉਹਨਾਂ ਨੇ ਆਖਿਆ ਕਿ ਨੱਪੋ ਕਿੱਲੀ ਇੱਥੋਂ, ਛੱਡੋ ਖਹਿੜਾ, ਤੇ ਉਹ ਜਾ ਕੇ ਇੱਧਰ ਇੱਧਰ ਪਹਿਲੀ ਕਤਾਰ 'ਚ ਲੱਗ ਗਏ।
ਜੀ ਜੀ।
ਤਾਂ ਤੁਹਾਡੇ ਸਾਹਮਣੇ ਨਤੀਜਾ ਸਾਹਿਬ। ਤਾਂ ਇੱਥੋਂ ਜਿਹੜਿਆਂ ਨੂੰ ਲੱਗਿਆ ਕਿ ਬਈ ਪਹਿਲੀ ਕਤਾਰ 'ਚ ਤੇ ਜਗ੍ਹਾ ਹੀ ਨਹੀਂ ਮਿਲਣੀ, ਤੇ ਉਹਨਾਂ ਨੇ ਫਿਰ ਦੂਜਾ ਪ੍ਰਬੰਧ ਕਰ ਲਿਆ।
ਹੂੰ ਜੀ।
ਹੁਣ ਇਹਨਾਂ ਨੂੰ ਉਹ ਜਿਵੇਂ ਕਹਿੰਦੇ ਕਿ ਢੱਗਾ ਭੁੱਖਾ ਸੀਗਾ ਤੇ ਤੂੜੀ ਗਿੱਲੀ ਸੀ, ਦੋਹਾਂ ਦੀ ਆਪੋ ਆਪਣੀ ਜ਼ਰੂਰਤ, ਤੇ ਬਿਲੇ ਲੱਗ ਗਿਆ ਸਾਰਾ ਕੁਝ।
ਹੂੰ ਬਿਲਕੁਲ ਬਿਲਕੁਲ ਲੱਗ ਗਿਆ।
ਇਹਨਾਂ ਨੇ ਆਖਿਆ ਕਿ ਹਾਂ ਹਾਂ ਸਾਨੂੰ ਬੰਦੇ ਚਾਹੀਦੇ ਆ, ਲਈ ਆਓ ਲਈ ਆਓ, ਤੇ ਅਖੀਰ ਫਿਰ ਤੁਹਾਡੇ ਸਾਹਮਣੇ ਨਤੀਜਾ ਸਾਹਮਣੇ ਤੇਰੇ ਤੇ ਨਤੀਜਾ ਸਾਹਮਣੇ ਤੇਰੇ।
ਹੂੰ ਬਿਲਕੁਲ, ਨਤੀਜਾ ਸਾਹਮਣੇ ਤੇਰੇ। ਮਿੰਟੂ ਜੀ, ਰਵਿੰਦਰ ਸਿੰਘ ਜੀ ਇੱਕ ਮੈਸੇਜ ਕਰ ਰਹੇ ਨੇ ਇੱਧਰ, ਕਹਿੰਦੇ ਕਿ ਭਾਜੀ ਨੂੰ ਕਹੋ ਕਿ ਮੈਂ ਰਵਿੰਦਰ ਸਿੰਘ ਬੋਲਦਾ ਅੰਮ੍ਰਿਤਸਰ ਤੋਂ, ਤੇ ਮੇਰਾ ਦਸ ਸਾਲ, ਕਹਿੰਦੇ ਦਸ ਸਾਲ ਪਹਿਲਾਂ ਉਹਨੇ ਮੈਸੇਜ ਕੋਈ ਰੀਡ ਕੀਤਾ ਸੀ, ਚੰਡੀਗੜ੍ਹ ਕਹਿੰਦੇ ਮੈਂ ਦਸ ਸਾਲ ਜਾਂਦਾ ਰਿਹਾ ਤੇ ਨੌਕਰੀ ਮੈਨੂੰ ਨਹੀਂ ਦਿੱਤੀ, ਹੈਂਡੀਕੈਪਟ ਨੇ।
ਹਾਂਜੀ ਹਾਂਜੀ, ਇਹਨਾਂ ਦੀ ਗੱਲ ਆਪਾਂ ਉਦਣ ਕਰ ਸ਼ਨੀਵਾਰ ਇਹਨਾਂ ਦੀ ਗੱਲ ਬਹੁਤ ਕੀਤੀ ਸੀ ਅਸੀਂ ਤਫਸੀਲ ਨਾਲ ਸਰ।
ਜੀ ਜੀ।
ਸ਼ਾਇਦ ਇਹ ਦੂਜੇ ਰਹੇ ਨੇ ਬਾਡੀ ਬਿਲਡਰ ਵੀ।
ਦੋ ਵਾਰ ਮਿਸਟਰ ਵਰਲਡ ਬਣੇ ਨੇ ਜੀ।
ਹਾਂਜੀ ਸਭ, ਮੈਂ ਉਦਣ ਵੀ ਅਪੀਲ ਕੀਤੀ ਸੀਗੀ, ਅੱਜ ਵੀ ਕਰਦੇ ਆ ਕਿ ਜੇ ਕੋਈ ਅੰਮ੍ਰਿਤਸਰ ਤੋਂ ਹੈ, ਮਾਝੇ ਤੋਂ ਹੈ, ਤਾਂ ਵੀਰ ਨੂੰ ਬਈ ਕੋਈ ਕੰਮਕਾਰ ਜਿਹਨੂੰ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਅੱਛਾ ਕਾਰੋਬਾਰ ਮਿਲਿਆ ਵੀ ਕੋਈ ਦੇ ਸਕਦਾ।
ਜੀ
ਹੁਣ ਅਸੀਂ ਤੇ ਸਰ ਹੱਥ ਹੀ ਜੋੜ ਸਕਦੇ ਹਾਂ ਸਰ, ਤੁਹਾਡੀ ਗੱਲ ਅਸੀਂ ਆਹ ਦੂਜੀ ਵਾਰੀ ਚੱਕ ਸਕ ਚੱਕਤੀ ਆ।
ਬਿਲਕੁਲ ਜੀ, ਬਿਲਕੁਲ ਗੱਲ ਰੱਖ ਸਕਦੇ ਹਾਂ ਅਸੀਂ। ਜੀ ਜੀ ਜੀ।
ਜੇ ਮੇਰੇ ਕੋਲ ਕੋਈ ਅੰਪਾਇਰ ਹੁੰਦਾ ਸਰ, ਮੈਂ ਤੁਹਾਡਾ ਫੋਨ ਜਾਂ ਮੈਸੇਜ ਪੜ੍ਹਨ ਤੋਂ ਪਹਿਲਾਂ ਹੀ ਹੁਣ ਤੱਕ ਮੈਂ ਭੇਜ ਦੇਣਾ ਸੀਗਾ ਸਰ। ਮੈਂ ਮੈਂ ਮੈਨੂੰ ਜਿੰਨਾ ਕੁ ਦਿੱਤਾ ਹੈ ਜੀ ਹਨਾ, ਮੈਂ ਤੇ ਉਸ ਹਿਸਾਬ ਨਾਲ ਅਸੀਂ ਤਾਂ ਇੱਕ ਮੰਚ ਮੰਚ ਦੇ ਉਹ ਕਹਿ ਲਓ ਕਿ ਅਸੀਂ ਵੀ ਅਦਾਕਾਰ ਹੀ ਹਾਂ।
ਚਲੋ ਜੀ, ਅਸੀਂ ਗੱਲ ਰੱਖ ਦਿੱਤੀ ਹੈ ਤੇ ਜ਼ਰੂਰ ਉਮੀਦ ਵੀ ਹੈ ਕਿ ਜੀ ਜੀ ਬਿਲਕੁਲ।
ਠੀਕ ਹੈ ਸਰ, ਉਸ ਮੰਚ ਦੇ ਥਰੂ ਅਸੀਂ ਅਪੀਲ, ਆਪਣੀ ਪਰਸਨਲੀ ਅਪੀਲ ਕੀਤੀ ਹੈ ਕਿ ਜੇ ਕੋਈ ਯਾਰ ਕਰ ਸਕਦਾ ਬੰਦੇ ਦੀ ਬਾਂਹ ਫੜੋ ਸਰ।
ਜੀ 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 ਜ਼ਰੂਰ, ਕੋਈ ਨਾ ਕੋਈ ਮਿੱਤਰ ਜ਼ਰੂਰ ਸਹਾਰਾ ਦੇਊਗਾ ਜੀ, ਸਾਥ ਦੇਊਗਾ ਇਹਨਾਂ ਦਾ।
ਜੀ ਜੀ ਜੀ।